ਤੇਗਰ ਚੂਰੀਆਂ ਦੇ ਨੌਜਵਾਨ ਸਮੇਤ ਤਿੰਨਾਂ ਕੋਲੋਂ ਫੜੀ 50 ਕਰੋੜ ਦੀ ਹੈਰੋਇਨ ਪਿਤਾ ਦਾ ਕਹਿਣਾ ਦਿਹਾੜੀ ਲਾ ਕੇ ਕੰਮ ਕਰਦੇ ਹਾਂ 50 ਕਰੋੜ ਅਸੀਂ ਕਿਥੋਂ ਲੈ ਆਉਨੇ ਸਨ ਮਾਂ ਪੈਣ ਦਾ ਰੋ ਰੋ ਕੇ ਬੁਰਾ ਹਾਲ ਪੁਲਿਸ ਸਾਡੇ ਨਾਲ ਇਨਸਾਫ ਕਰੇ ਪਰਿਵਾਰਕ ਮੈਂਬਰ ਅਰਿੰਦਰ ਸਿੰਘ ਗਿੱਲ ਐਸਪੀ ਇਨਵੈਸਟੀਗੇਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰ ਵੱਡੇ ਖੁਲਾਸੇ ਕੀਤੇ ਹਨ ਥਾਣਾ ਕਰਿੰਡਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਦਿਲਬਾਗ ਸਿੰਘ ਉਰਫ ਜੱਜ ਅਰਿਸ਼ ਦੀਪ ਸਿੰਘ ਉਰਫ ਅਰਿਸ਼ ਅਤੇ ਸੈਮੂਅਲ ਮਸੀ ਉਰਫ ਸੈਮ ਮਿਲ ਕੇ ਹੈਰੋਇਨ ਵੇਚਣ ਦਾ ਤੰਦਾ ਕਰਦੇ ਹਨ ਤਿੰਨੇ ਪਿੰਡ ਮੋਦੇ ਤਨੋਏ ਸਾਈਡ ਤੋਂ ਡਿਫੈਂਸ ਡਰੇਨ ਦੇ ਨਾਲ ਨਾਲ ਪਟੜੀ ਰਸਤੇ ਮੋਟਰਸਾਈਕਲ ਪਰ ਸਵਾਰ ਹੋ ਕੇ ਪਾਰੀ ਮਾਤਰਾ ਵਿੱਚ ਹੈਰੋਇਨ ਦੀ ਖੀਪ ਲੈ ਕੇ ਸਪਲਾਈ ਕਰਨ ਲਈ ਅਟਾਰੀ ਸਾਈਡ ਨੂੰ ਆ ਰਹੇ ਹਨ ਜਿਸ ਤੇ ਤੁਰੰਤ ਕਾਰਵਾਈ ਕਰ ਦਿਆ ਮੁਖ ਅਫਸਰ ਥਾਣਾ ਕਰਿੰਡਾ ਆਪਣੀ ਪੁਲਿਸ ਪਾਰਟੀ ਨੂੰ ਚੰਗੀ ਤਰ੍ਹਾਂ ਬਰੀਫ ਕਰਕੇ ਹਰ ਦੋ ਰਤਨ ਤਨੋਏ 60 ਪਰ ਤੂਸੀ ਪਰ ਨਾਕਾਬੰਦੀ ਦੌਰਾਨ ਦਿਲਬਾਗ ਸਿੰਘ ਉਰਫ ਜੱਜ ਅਰਸ਼ਦੀਪ ਸਿੰਘ ਉਰਫ ਅਰਿਸ਼ ਅਤੇ ਸੈਮੂਅਲ ਮਸੀ ਉਰਫ ਸੈਮ ਨੂੰ ਸਿਰਫ 5 ਕਿਲੋ ਹੈਰੋਇਨ 10000 ਰੁਪਏ ਦਰਗਮਨੀ 3 ਮੋਬਾਈਲ ਫੋਨ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਸਮੇਤ ਕਾਬੂ ਕਰ ਲਿਆ ਅਤੇ ਇਹਨਾਂ ਤੇ ਮਾਮਲਾ ਦਰਜ ਕਰਕੇ ਅੱਗੇ ਕਾਰਵਾਈ ਸ਼ੁਰੂ ਕੀਤੀ ਕੰਜੀ ਤਾਂ ਰਕੀ ਨਾ ਹੈ ਰਾਜੇ ਤੇ ਤੁਹਾਡਾ ਪੇਡਾ ਸੀਗਾ ਹਾਂਜੀ ਸਰ ਹਾਂਜੀ ਇਹ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋ ਮਾਰੀ ਵੱਡੀ ਮਾਰ ਦਾ ਕਰੋਨਾ ਰਪਿਆ ਦਾ ਜਿਹੜਾ ਬੱਚਾ ਮਰ ਗਿਆ ਜਾਂ ਕਿ ਇੱਥੇ ਕਿਦੋਂ ਦਾ ਘਰੋਂ ਗਿਆ ਸੀ ਇਹ ਪਰਸੋਂ ਗਿਆ ਕਰੋ ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ ਜਨਮ ਦਿਨ ਤੇ ਗਿਆ ਮੁੜ ਕੇ ਘਰ ਨਹੀਂ ਆਇਆ ਅਸੀਂ ਢੀਕਦੇ ਰਹੇ ਪਈ ਆਇਆ ਨਹੀਂ ਆਇਆ ਲੀਆ ਪਤਾ ਨਹੀਂ ਪੇ ਕਿਹੜੇ ਚਾਂਚੇ ਜਾ ਆ ਗਏ ਤੇ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ ਹਾਲ ਨੂੰ ਤਾਂ ਪਤਾ ਨਹੀਂ ਲੱਗਾ ਕੋਈ ਤੇ ਮਾਰੇ ਮਟਾ ਹੀ ਤਾਂ ਕਰ ਜਾ ਚੋਕ ਕੇ ਤੇ ਘਰ ਘੁਰ ਬਣਾਇਆ ਸਾਡੇ ਤੇ ਵਿਆਦੀ ਪੈਸੇ ਦੇਣ ਵਾਲੇ ਕਿਦਾ ਲੋਨ ਲੈ ਲੈ ਕੇ ਘਰ ਬਣਾਇਆ ਵੇਖੋ ਸਾਡੇ ਲਿਸਤਾ ਲੋਨ ਵਾਲੇ ਕਿ ਨਿਕਾ ਕਿੰਦੀਆਂ ਸਾਡੀ ਲਿਸਤਾ ਜਿਹੜੇ ਪਕਰ ਜਾ ਚੁਕ ਚੁਕ ਕੇ ਤੇ ਘਰ ਬਣਾਇਆ ਹਨ ਨੂੰ ਤਾਂ ਪਤਾ ਨਹੀਂ ਇਹ ਕਿਹੜੇ ਕੰਮ ਆ ਦੇ ਰੁਝੇ ਗਿਆ ਵਾ ਕਿੰਨੇ ਸੱਦ ਲਿਆ ਕਿਹੜਾ ਦਸਮਣ ਬਣ ਗਿਆ ਸਾਡਾ ਆਹ ਇਹਦਾ ਕੰਮ ਬਸ ਕਿ ਕੀਤਾ ਮਿਹਨਤ ਦੇ ਨਾਲ ਅਸੀਂ ਥੋਡੇ ਆ ਕੰਮ ਕਰੀਦਾ ਲੋਕਾਂ ਦੇ ਘਰਾਂ ਦਾ ਉੱਤੇ ਲਾਈਦੇ ਦਿਹਾੜੀ ਜਾਂਦਾ ਵਾ ਦਿਹਾੜੀ ਕਰਕੇ ਆਉਂਦਾ ਵੀ ਰੋਟੀ ਰਾਤ ਨੂੰ ਬਣਾਉਨੇ ਆ ਹਨੂ ਤੇ ਨਾ ਰਾਵਾਂ ਦਾ ਪਤਾ ਬਣੀ ਆ ਪੀ ਕਿਹੜੇ ਰਾਹ ਗਿਆ ਵਾ ਸਮ ਤੇ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇੱਧਰ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਮਛੇ ਲੁਛੇ ਵਾਲੇ ਚੱਕਰ ਤੇ ਹੈਗਾ ਸੀ ਨਾ ਪਤਾ ਲੱਗ ਪਤਾ ਹੈ ਕਿਹਦੇ ਨਾਲ ਗਿਆ ਸੀ ਨਹੀਂ ਹਾਨੂੰ ਨਹੀਂ ਪਤਾ ਕਿਦੋਂ ਨਾਲ ਗਿਆ ਹਾਂ ਹਾਂ ਨੂੰ ਤਾਂ ਜਰਮਦੇਨ ਨਹੀਂ ਦੱਸ ਕੇ ਗਿਆ ਸੀ ਵੀ ਮੈਂ ਜਰਮਦੇਨ ਤੇ ਚੱਲਿਆ ਆਈ ਸੋ ਦੋਵੇਂ ਜਣੇ ਗੁੱਸੇ ਹੋਣਦੇ ਪਤਾ ਲੰਮੇ ਪੈ ਹਨੇਰਾ ਵਸਾ ਮਾਣੀ ਚੰਗਾ ਕਹਿੰਦਾ ਨਹੀਂ ਮੈਂ ਜਰਮਦੇਵ ਕਿਤੇ ਆ ਜਾਣਾ ਹੁਣੇ ਸ਼ਾਮੀ ਆ ਹਾਂਜੀ ਕਿੰਨੇ ਵਜੇ 9:00 ਵਜੇ ਗਿਆ ਜੇ ਕਰੋ ਹਾਂਜੀ ਇਹ ਰਾਹ ਕਿ ਕਵਾਰਾ ਹੈ ਜੀ ਤੇ ਕਿ ਕਿੰਨੇ ਸਾਲੇ ਮਰ ਤੂੰ ਵੀ ਕਿੰਨੇ ਸਾਲੀ ਆ ਦੇ ਸਾਲ ਦਾ ਯਾ ਤੇ ਉਹ ਇਹਦੇ ਇੱਥੇ ਯਾਰ دوست ਸੀ ਜਿਹਨੇ ਸੱਧਿਆ ਕੇ ਬਾਹਰ ਹੁੰਦਾ ਸੀ ਬਾਹਰ ਕੋਈ ਸੱਧਿਆ ਕਿਸ ਨੇ ਫੋਨ ਕਰਕੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹ ਸਾਨੂੰ ਤਾਂ ਪਤਾ ਲੱਗਾ ਵੀ ਖ਼ਬਰੀ ਆਈ ਤੇ ਫੇਰ ਪਤਾ ਲੱਗਾ ਜਾ ਕੋਈ ਪੁਲਿਸ ਵਾਲੇ ਵੀ ਆਏ ਇੱਥੇ ਨਹੀਂ ਹੋਈ ਨਹੀਂ ਪੁਲਿਸ ਵਾਲੇ ਨਹੀਂ ਆਏ ਕੋਈ ਤੁਹਾਨੂੰ ਖ਼ਬਰ ਤੋਂ ਲੱਗਾ ਹਾਂਜੀ ਬੇਟਾ ਹੈ ਨਾ ਹੜਾ ਘਰ ਜੇ ਭਾਜੀ ਕਰਜਾ ਦੇਣਾ ਹੈ ਲੈ ਸਾਨੂੰ ਨਹੀਂ ਪਤਾ ਮੰਨ ਲਓ ਕਿ ਉਹਦਾਂ ਜਦੋਂ ਇਹ ਗਿਆਕ ਤੇ ਰੱਦ ਗਿਆ ਜੀ ਸਾਮੇਦਨ ਆਇਆ ਜਨਮ ਦੇ ਤੇ ਆ ਜੀ ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ ਕਿਹੜੇ ਪਿੰਡ ਨਹੀਂ ਗਿਆ ਇਹਨਾਂ ਨੂੰ ਫੋਨ ਕੀਤਾ ਸੀ ਇਹਨਾਂ ਨੂੰ ਕਿ ਸਾਨੂੰ ਮੰਨ ਲਓ ਸਾਡੇ ਨਾਲ ਚੱਲ ਬੇਟੇ ਦਾ ਰਿਹਾ ਹਾਂਜੀ ਅੱਛਾ ਕਿਸ ਦਾ ਫੋਨ ਆਇਆ ਹਾਂਜੀ ਅੱਛਾ ਬਾੜੇ ਦੀ ਆ ਬਾੜੇ ਦੇ ਹਾਂ ਬਾਈ ਤਾਂ ਨਹੀਂ ਸਾਨੂੰ ਪਤਾ ਵੀ ਮਤਲਬ ਕੀ ਬਣਿਆ ਕੀ ਨਹੀਂ ਬਣਿਆ ਹਾਂਜੀ ਕਾਹੀ ਖਬਰ ਸੁਣੀ ਹੈਗੀ ਨਹੀਂ ਜਦੋਂ ਨਿਊਜ਼ ਆਈ ਹੈਗੀ ਮਚਾਣਾ ਛਾ ਕਰਦਾ ਸੀ ਨਹੀਂ ਨਾਸ਼ਾ ਨਹੀਂ ਕਰਦਾ ਕੋਈ ਹਾਂਜੀ ਸਾਰੀਆਂ ਹਾਲੇ ਮਤਲਬ ਇਹ ਤਾਰ ਨਹੀਂ ਕੋਈ ਤਾਰ ਨਹੀਂ ਹਾਲੇ ਇਹ ਮਕਾਨ ਬਣਾਉਣੀ ਜਾ ਤੁਸੀਂ ਹਾਂਜੀ ਹਾਂਜੀ ਬਾਰਡ ਨੰਬਰ 6 ਨੀਅਰ ਥਾਣਾ ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤੇਗੜ ਚੂੜੀਆਂ ਇਹ ਇਦਾਂ ਹੋਇਆ ਜੀ ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ ਇੱਕ ਇਹਨੂੰ ਕਿਸ ਨੇ ਇਨਵਿਟੇਸ਼ਨ ਕੀਤਾ ਸੀ ਬਾਥਡੇ ਦਾ ਉਹ ਬਾਥਡੇ ਤੇ ਗਿਆ ਸੀਗਾ ਉਸ ਤੋਂ ਬਾਅਦ ਇਹਨੂੰ ਅ ਪਤਾ ਨਹੀਂ ਕਿਸ ਦਾ ਫੋਨ ਆਇਆ ਜਾਂ ਕਿੱਦਾਂ ਸਾਨੂੰ ਪਤਾ ਕੁਝ ਨਹੀਂ ਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਜਣਾ న్యూਸ ਅਸੀਂ ਦੇਖੀ ਆ ਅੱਜ ਅਸੀਂ న్యూਸ ਦੇਖੀ ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ ਤੇ ਬਾਕੀ ਆ ਦੇਖ ਲਓ ਜੀ ਕਰਜ਼ਿਆਂ ਨਾਲ ਘਰ ਬਣਾਇਆ ਹੋਇਆ ਜੀ ਆ ਦੇਖੋ ਬਾਕੀ ਕੋਈ ਹਾਲਾਤ ਕੋਈ ਐਡਜੋਸੂਸ਼ਨ ਜਿਹੜੀ ਇਨੀ ਮੁਕਮਾੜੀ ਜਾਣਾ ਇਸ ਘਰ ਦੀ ਹਿਸਾਬ ਕੋਈ ਨਹੀਂ ਆ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ ਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤੇ ਮਹਿਲ ਛੱਡ ਕੇ ਬਹਿ ਜਾਣਾ ਸੀਗਾ ਤੇ ਇਹ ਵੇਖੋ ਜੀ ਕਿਸੇ ਦੀ ਰੰਜਿਸ਼ ਸ਼ਾਜਿਸ਼ ਹੈਗੀ ਆ ਜੀ ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ ਬਾਕੀ ਜੇ ਸਾਡੀ ਪੰਜਾਬ ਸਰਕਾਰ ਅੱਗੇ ਉਹ ਬੇਨਤੀ ਆ ਕਿ ਸਾਡੇ ਤੇ ਕੋਈ ਵੀ ਕੋਈ ਅਲੀਗੇਸ਼ਨ ਇਦਾਂ ਦਾ ਨਾ ਲਾਇਆ ਜਾਏ ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ ਤੁਸੀਂ ਮੋਸਟ ਵੈਲਕਮ ਤੁਸੀਂ ਕਰ ਸਕਦੇ ਹੋ ਬਾਕੀ ਧੰਨਵਾਦ ਵਾਲਿਆਂ ਦਾ ਧੰਨਵਾਦ ਪੰਜਾਬ ਸਰਕਾਰ ਦਾ ਇਹ ਸਾਡਾ ਜਿਹੜਾ ਸੈਮੂਲ ਮੁੰਡਾ ਆ ਉਹ ਇਹੋ ਜੇ ਕੰਮਾਂ 'ਚ ਨਹੀਂ ਆ ਨਾ ਉਹਦੇ ਤੇ ਕੋਈ ਕੋਈ ਪਹਿਲੋਂ ਕੋਈ ਐਫਆਈਆ ਦਰਜ ਹੈ ਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ 20 ਸਾਲ ਦੀ ਉਮਰ ਆ ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੋਂ ਕਿਦਾਂ ਸੀਗਾ ਤੇ ਸਾਡੀ ਪੰਜਾਬ ਪੁਲਿਸ ਅਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ 20 ਸਾਲ ਦੀ ਉਮਰ ਆ ਤੇ ਬਾਕੀ ਗੱਲ ਇਦਾਂ ਆ ਵੀ ਜੇ ਸਾਨੂੰ ਪੁਲਿਸ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋਈ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ ਕੋਈ ਥਾਣਾ ਸਾਡੇ ਕੋਲ ਆ ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ ਥਾਣਾ ਸਾਡੇ ਕੋਲ ਨਾਲੇ ਮਜ਼ਦੂਰੀ ਕਰਦੇ ਦਿਹਾੜੀ ਤੱਕ ਸਾਰੇ ਬੰਦੇ ਆਏ ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ ਤੋਂ ਬੇਨਤੀ ਇਹੋਈ ਆ ਪੰਜਾਬ ਪੁਲਿਸ ਅੱਗੇ ਵੀ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਢੀ ਗਈ ਮਹਨਤਾ ਤੇ ਜਿਹੜਾ ਇੱਕ ਪਹਿਨ ਚੱਲ ਰਿਹਾ ਜੁੱਧ ਨਸ਼ਾ ਅਵ੍ਰੁੱਤ ਹੈ ਤੇ ਮਾਨਜੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਜੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜ਼ਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਵਿਧਿਆਪਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਜਿਹੜੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਹੋਮ ਮੁਕਦਮੇ ਦਰਜ ਕੀਤੇ ਆ ਉਸ ਮੁਕਦਮੇ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਦੀ ਕੀ ਇਥਰ ਜੀ ਮੋਡਲ ਕ੍ਰੈਡਿਟ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਲਬਾਗ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ਪੁੱਤਰ ਦਰਮੇਸ਼ ਸਿੰਘ ਇਹ ਪਿੰਡ ਡੱਲੇਗੇ ਥਾਣਾ ਲੋਪੋਕੇ ਤੇ ਸੈਮੁਰਮ ਸਿੰਘ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤੇਗੜ ਚੂੜੀ ਨੇ ਰਹਿਣਾ ਲਾ ਜੀ ਇਹੇ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਹਿਰਨ ਦੇ ਨਾਲ ਜਿਹੜੇ ਬਰਾਮਦ ਤੇ ਇਹਨਾਂ ਕੋਲੋਂ ਕੀਤੀ ਗਈ